ਤਾਂ ਤਖਤਾ ਪਲਟ ਤੋਂ ਬਾਅਦ, ਦੰਗਿਆਂ ਤੋਂ ਬਾਅਦ, ਜੈਨ ਜ਼ੀ ਦੇ ਪ੍ਰੋਟੈਸਟ ਤੋਂ ਬਾਅਦ ਨੇਪਾਲ ਦੇ ਵਿੱਚ ਆਖਰਕਾਰ ਸੱਤਾ ਦਾ SUSPENSE ਆ ਜਿਹੜਾ ਉਹ ਖਤਮ ਹੋ ਗਿਆ ਏ ਅਤੇ ਨੇਪਾਲ ਦੇ ਨਵੇਂ ਅੰਤਰਿਮ ਪ੍ਰਧਾਨ ਮੰਤਰੀ ਦਾ ਐਲਾਨ ਆ ਜਿਹੜਾ ਉਹ ਹੋ ਚੁੱਕਿਆ ਏ। ਬੀਤੀ ਰਾਤ ਫੌਜ ਦੇ ਵੱਲੋਂ ਇਹ ਐਲਾਨ ਕੀਤਾ ਜਾਂਦਾ ਏ ਅਤੇ ਜੈਨ ਜ਼ੀ ਪ੍ਰਦਰਸ਼ਨਕਾਰੀਆਂ ਵੱਲੋਂ ਵੀ ਇਸ ਨਾਮ ਦੇ ਉੱਤੇ ਸਹਿਮਤੀ ਆ ਜਿਹੜੀ ਉਹ ਜਤਾਈ ਜਾਂਦੀ ਆ। ਤਾਂ ਗੁਆਂਢੀ ਦੇਸ਼ ਦੇ ਵਿੱਚ ਵੱਡੀਆਂ ਘਟਨਾਵਾਂ ਨੇ ਜਿਹੜੀਆਂ ਉਹ ਹਾਲ ਹੀ ਦੇ ਦਿਨਾਂ ਵਿੱਚ ਵਾਪਰੀਆਂ ਨੇ। ਤਖਤਾ ਪਲਟ ਹੋਇਆ ਏ ਅਤੇ ਉੱਥੋਂ ਦੇ ਪ੍ਰਧਾਨ ਮੰਤਰੀ ਨੂੰ ਅਸਤੀਫਾ ਦੇ ਕੇ ਦੇਸ਼ ਛੱਡਣਾ ਪਿਆ ਸੀ। ਤਾਂ ਹੁਣ ਨੇਪਾਲ ਦੇ ਵਿੱਚ ਸੱਤਾ ਦਾ SUSPENSE ਖਤਮ ਹੋ ਗਿਆ ਏ। ਸੁਸ਼ੀਲ ਕਾਰਕੀ ਨੇ ਜਿਹੜੇ ਉਹਨਾਂ ਨੂੰ ਨੇਪਾਲ ਦੀ ਨਵੀਂ ਅੰਤਰਿਮ ਪ੍ਰਧਾਨ ਮੰਤਰੀ ਚੁਣਿਆ ਗਿਆ ਏ। ਫੌਜ ਦੇ ਵੱਲੋਂ ਅੱਧੀ ਰਾਤ ਨੂੰ ਇਸ ਨਾਮ ਨੂੰ ਮਨਜ਼ੂਰੀ ਦਿੱਤੀ ਗਈ ਹੈ। ਨੇਪਾਲ ਵਿੱਚ ਜੈਨ ਜ਼ੀ ਪ੍ਰਦਰਸ਼ਨਕਾਰੀਆਂ ਨੇ ਵੀ ਸਾਬਕਾ ਚੀਫ ਜਸਟਿਸ ਸੁਸ਼ੀਲਾ ਕਾਰਕੀ ਦੇ ਨਾਮ ਉੱਤੇ ਸਹਿਮਤੀ ਜਤਾਈ ਹੈ। ਤਾਂ ਰਾਸ਼ਟਰਪਤੀ ਰਾਮਚੰਦਰ ਪੌਡੇਲ ਸੰਵਿਧਾਨ ਦੇ ਅਨੁਛੇਦ ਇਕਾਹਠ ਚਾਰ ਦਾ ਇਸਤੇਮਾਲ ਕਰਕੇ ਸੁਸ਼ੀਲਾ ਕਾਰਕੀ ਨੂੰ ਪ੍ਰਧਾਨ ਮੰਤਰੀ ਨਿਯੁਕਤ ਕਰਨ ਵਾਲੇ ਨੇ। ਨੇਪਾਲ ਦੇ ਸੰਵਿਧਾਨ ਅਨੁਸਾਰ ਸਪਸ਼ਟ ਸਪਸ਼ਟ ਪ੍ਰਾਵਧਾਨ ਹੈ ਕਿ ਪ੍ਰਧਾਨ ਮੰਤਰੀ ਬਣਨ ਦੇ ਲਈ ਕਿਸੇ ਵੀ ਵਿਅਕਤੀ ਨੂੰ ਪ੍ਰਤੀਨਿਧੀ ਸਭਾ ਦਾ ਮੈਂਬਰ ਹੋਣਾ ਜ਼ਰੂਰੀ ਹੈ। ਕਿਉਂਕਿ ਸੁਸ਼ੀਲਾ ਸੰਸਦ ਨਹੀਂ ਹਨ, ਇਸ ਲਈ ਕਾਨੂੰਨੀ ਆਧਾਰ ਬਣਾਉਣ ਲਈ ਲੰਬਾ ਮੰਥਨ ਹੋਇਆ ਹੈ। ਸੂਤਰਾਂ ਅਨੁਸਾਰ ਉਹ ਅੱਜ ਸਵੇਰੇ ਸਹੁੰ ਵੀ ਚੁੱਕ ਸਕਦੇ ਨੇ। ਇਹ ਵੀ ਗੱਲ ਸਾਹਮਣੇ ਆਈ ਹੈ ਕਿ ਕੁਝ ਦਿਨਾਂ ਲਈ ਨੇਪਾਲ ਵਿੱਚ ਰਾਸ਼ਟਰਪਤੀ ਸ਼ਾਸਨ ਲਗਾਇਆ ਜਾ ਸਕਦਾ ਹੈ। ਦੂਜੇ ਪਾਸੇ ਅੰਦੋਲਨਕਾਰੀ ਪ੍ਰਧਾਨ ਮੰਤਰੀ ਦੇ ਨਾਮ ਨੂੰ ਲੈ ਕੇ ਦੋ ਗੁੱਟਾਂ ਵਿੱਚ ਵੰਡੇ ਗਏ ਸੀ। ਇੱਕ ਗੁੱਟ ਸੁਸ਼ੀਲਾ ਕਾਰਕੀ ਅਤੇ ਦੂਜਾ ਗੁੱਟ ਕਾਠਮਾਂਡੂ ਦੇ ਮੇਅਰ ਬੋਲੇਨ ਸ਼ਾਹ ਨੂੰ ਅੰਤਰਿਮ ਨੇਤਾ ਬਣਾਉਣ ਦੀ ਮੰਗ ਕਰ ਰਿਹਾ ਸੀ। ਜੈਨ ਜ਼ੀ ਦੇ ਦੋ ਗਰੁੱਪ ਨੇ ਜਿਹੜੇ ਉਹ ਨੇਪਾਲ ਦੇ ਨੇਤਰਤਵ ਨੂੰ ਲੈ ਕੇ ਆਪਸ ਦੇ ਵਿੱਚ ਭਿੜੇ ਵੀ ਸਨ। ਨੇਪਾਲ ਦੇ ਵਿੱਚ ਜੈਨ ਜ਼ੀ ਅੰਦੋਲਨ ਦੌਰਾਨ ਭੜਕੀ ਹਿੰਸਾ ਤੋਂ ਬਾਅਦ ਹੁਣ ਹਾਲਾਤਾਂ ਵਿੱਚ ਸੁਧਾਰ ਦਿਖਾਈ ਦੇ ਰਿਹਾ ਹੈ। ਕਾਠਮਾਂਡੂ ਇੰਟਰਨੈਸ਼ਨਲ ਏਅਰਪੋਰਟ ਤੋਂ ਉਡਾਨਾਂ ਦੀ ਵੀ ਖਬਰ ਹੈ, ਹਾਲਾਂਕਿ ਇਹਨਾਂ ਦੀ ਗਿਣਤੀ ਕਾਫੀ ਘੱਟ ਹੈ। ਦੂਜੇ ਪਾਸੇ ਨੇਪਾਲ ਵਿੱਚ ਹੋਈ ਹਿੰਸਾ ਕਾਰਨ ਮਰਨ ਵਾਲਿਆਂ ਦੀ ਗਿਣਤੀ ਹੈ ਜਿਹੜੀ ਉਹ ਚੌਂਤੀ ਹੋ ਗਈ ਹੈ। ਦੂਜੇ ਪਾਸੇ ਤੁਸੀਂ ਤਸਵੀਰਾਂ ਦੇਖੀਆਂ ਕਿ ਕਿਸ ਪ੍ਰਕਾਰ ਉੱਥੇ ਪਾਰਲੀਮੈਂਟ ਤੱਕ ਨੂੰ ਅੱਗ ਲਗਾ ਦਿੱਤੀ ਗਈ ਸੀ ਅਤੇ ਨੇਤਾ ਨੇ ਜਿਹੜੇ ਉਹ ਲੋਕਾਂ ਦੇ ਗੁੱਸੇ ਦਾ ਸ਼ਿਕਾਰ ਬਣੇ ਸੀ। ਨਦੀਆਂ ਨਾਲਿਆਂ ਵਿੱਚ ਭੱਜ ਭੱਜ ਕੇ ਲੀਡਰਾਂ ਨੂੰ ਅਤੇ ਪੁਲਿਸ ਵਾਲਿਆਂ ਨੂੰ ਜਨਤਾ ਦੇ ਵੱਲੋਂ ਕੁੱਟਿਆ ਗਿਆ ਸੀ। ਤਾਂ ਨੇਪਾਲ ਦੇ ਵਿੱਚ ਮਚੀ ਤਰਥੱਲੀ ਦੇ ਦੌਰਾਨ ਸਾਬਕਾ ਰਾਜਾ ਬੀਬੀ ਜਤਿੰਦਰ ਬੀਬੀ ਸ਼ਾਹ ਦਾ ਸੰਦੇਸ਼ ਸਾਹਮਣੇ ਆਇਆ ਹੈ। ਰਾਇਲ ਫੈਮਿਲੀ ਨੇ ਇੰਸਟਾਗ੍ਰਾਮ ਹੈਂਡਲ ਜ਼ਰੀਏ ਇਹ ਆਖਿਆ ਹੈ ਕਿ ਜੋ ਕੁਝ ਵੀ ਹੋਇਆ ਹੈ ਉਹ ਅਤਿਅੰਤ ਦੁਖਦਾਈ ਹੈ ਅਤੇ ਉਹਨਾਂ ਵੱਲੋਂ ਇੱਕ ਸ਼ਰਧਾਂਜਲੀ ਸੰਦੇਸ਼ ਵੀ ਜਾਰੀ ਕੀਤਾ ਗਿਆ ਹੈ। ਤਾਂ ਨੇਪਾਲ ਦੇ ਵਿੱਚ ਵੱਡੇ ਪੱਧਰ ਤੇ ਪ੍ਰਦਰਸ਼ਨ ਹੋਏ ਨੇ, ਆਖਰਕਾਰ ਨੇਪਾਲ ਦਾ ਤਖਤਾ ਪਲਟ ਹੋ ਗਿਆ ਹੈ। ਤਾਂ ਲਗਾਤਾਰ ਸਰਕਾਰਾਂ ਨੇ ਜਿਹੜੀਆਂ ਉਹ ਬਣਦੀਆਂ ਤੇ ਢਹਿੰਦੀਆਂ ਰਹੀਆਂ, ਲੇਕਿਨ ਲੋਕਾਂ ਦੇ ਮਸਲੇ ਨੇ ਜਿਹੜੇ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਰਹੀ, ਲੋਕਾਂ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਰਹੀ ਅਤੇ ਬਾਅਦ ਦੇ ਵਿੱਚ ਸੋਸ਼ਲ ਮੀਡੀਆ ਤੇ ਬੈਨ ਲਗਾ ਦਿੱਤਾ ਜਾਂਦਾ ਹੈ, ਵੱਖ-ਵੱਖ ਸਾਈਟਾਂ ਬੰਦ ਕਰ ਦਿੱਤੀਆਂ ਜਾਂਦੀਆਂ ਨੇ, ਐਪਲੀਕੇਸ਼ਨਾਂ ਬੰਦ ਕਰ ਦਿੱਤੀਆਂ ਜਾਂਦੀਆਂ ਨੇ ਕਿ ਇਹਨਾਂ ਦੇ ਨਾਲ ਝੂਠੀਆਂ ਖਬਰਾਂ ਫੈਲਾਈਆਂ ਜਾ ਰਹੀਆਂ ਨੇ, ਜਿਸ ਤੋਂ ਬਾਅਦ ਲੋਕਾਂ ਦਾ ਗੁੱਸਾ ਫੁੱਟ ਪੈਂਦਾ ਹੈ ਅਤੇ ਇੱਕ ਵਿਸ਼ਾਲ ਪ੍ਰਦਰਸ਼ਨ ਹੁੰਦਾ ਹੈ ਅਤੇ ਇਹ ਪ੍ਰਦਰਸ਼ਨ ਉੱਥੋਂ ਦੀ ਮੌਜੂਦਾ ਸਰਕਾਰ ਨੂੰ ਉਖਾੜ ਕੇ ਪੁੱਟ ਸੁੱਟਦਾ ਹੈ ਅਤੇ ਵੱਡੇ ਪੱਧਰ ਤੇ ਉੱਥੇ ਸੱਤਾ ਦਾ ਫੇਰ ਬਦਲ ਹੁੰਦਾ ਹੈ। ਤਾਂ ਹੁਣ ਅੰਤਰਿਮ ਪ੍ਰਧਾਨ ਮੰਤਰੀ ਨੇ ਜਿਹੜੇ ਉਹ ਨੇਪਾਲ ਦੇ ਚੁਣੇ ਗਏ ਨੇ। ਤਾਂ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਵਿੱਚ ਕਿਹੋ ਜਿਹੇ ਹਾਲਾਤ ਗੁਆਂਢੀ ਦੇਸ਼ ਦੇ ਨਿਕਲ ਕੇ ਸਾਹਮਣੇ ਆਉਂਦੇ ਨੇ।